ਹਾਂਜੀ, ਆਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਤੁਸੀਂ ਸਾਰੇ ਆਪਣੇ ਘਰੇ ਠੀਕ ਠਾਕ ਹੋਵੋਗੇ। ਅੱਜ ਉਸ ਅਕਾਲ ਪੁਰਖ ਵਾਹਿਗੁਰੂ ਦੀ ਮਿਹਰ ਦੇ ਨਾਲ ਬੈਠੇ ਬੈਠੇ ਇੱਕ ਫਕੀਰ ਦਾ ਕਿੱਸਾ ਯਾਦ ਆ ਗਿਆ। ਫਿਰ ਮੇਰਾ ਦਿਲ ਕੀਤਾ ਕਿ ਕਈ ਵਾਰ ਭੁੱਲ ਜਾਈਦਾ ਵੀ ਚੱਲ ਨਾਲੇ ਤਾਂ ਰਿਕਾਰਡ ਹੋ ਜਾਊਗਾ, ਨਾਲੇ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਹੁੰਦਾ ਕੀ ਆ, ਕਿੱਸਾ ਛੋਟਾ ਪਰ ਇਹਦਾ ਸਾਰ ਬੜਾ ਤਕੜਾ। ਕਿਸੇ ਸ਼ਹਿਰ ਦੇ ਵਿੱਚ ਇੱਕ ਫਕੀਰ ਰਹਿੰਦਾ ਹੁੰਦਾ। ਇੱਕ ਦਿਨ ਮੀਂਹ ਦਾ ਮੌਸਮ ਹੁੰਦਾ, ਬਰਸਾਤ ਹੁੰਦੀ ਆ, ਮੀਂਹ ਪੈਣ ਲੱਗਿਆ ਹੁੰਦਾ ਤੇ ਉਹ ਮਸਤੀ ਦੇ ਵਿੱਚ ਰੱਬ ਨਾਲ ਗੱਲਾਂ ਕਰਦਾ ਤੁਰਿਆ ਜਾਂਦਾ। ਕਹਿੰਦਾ, ਵਾਹ ਓਏ ਰੱਬਾ, ਅੱਜ ਤਾਂ ਕਹਿੰਦਾ ਕਿਣ ਮਿਣ ਹੋ ਗਈ, ਅੱਜ ਤਾਂ ਕਹਿੰਦਾ ਤੂੰ ਖੁਸ਼ ਆ ਮੇਰੇ ਤੇ, ਅੱਜ ਤਾਂ ਤੂੰ ਮੇਰੀ ਭਗਤੀ ਤੋਂ ਖੁਸ਼ ਲੱਗਦਾ। ਇੰਨੀ ਰਹਿਮਤ ਕਹਿੰਦਾ, ਇੰਨੀ ਰਹਿਮਤ, ਇੱਕ ਇੱਕ ਬੂੰਦ ਦੇ ਵਿੱਚ ਕਹਿੰਦਾ ਤੇਰੀ ਕਿੰਨੀ ਰਹਿਮਤ ਆ ਤੇ ਕਿੰਨੀਆਂ ਬੂੰਦਾਂ ਤੈਂ ਮੇਰੇ ਉੱਤੇ ਪਾਤੀਆਂ ਮੀਂਹ ਦੀਆਂ। ਇੱਦਾਂ ਖੁਸ਼ ਹੋਇਆ ਗੱਲਾਂ ਬਾਤਾਂ ਕਰਦਾ ਜਾਂਦਾ। ਉਹ ਸ਼ਹਿਰ ਦੇ ਲੋਕਾਂ ਨੂੰ ਪਤਾ ਹੁੰਦਾ ਵੀ ਫ਼ੱਕਰ ਬੰਦਾ ਇੱਦਾਂ ਹੀ। ਇੱਕ ਢਾਬੇ ਵਾਲਾ ਆਵਾਜ਼ ਮਾਰ ਕੇ ਤੇ ਉਹ ਚਾਹ ਦਾ ਕੱਪ ਫਕੀਰ ਨੂੰ ਦਿੰਦਾ। ਫਕੀਰ ਫਿਰ ਉੱਥੇ ਬੈਠ ਕੇ ਚਾਹ ਦਾ ਕੱਪ ਪੀਂਦਾ, ਚਾਹ ਪੀ ਕੇ ਤੇ ਫਿਰ ਤੁਰ ਪੈਂਦਾ। ਫਿਰ ਉੱਪਰ ਨੂੰ ਮੂੰਹ ਕਰਦਾ ਤੇ ਆਪਣੇ ਰੱਬ ਨੂੰ ਕਹਿੰਦਾ, ਵਾਹ ਓਏ ਰੱਬਾ, ਅੱਜ ਤਾਂ ਕਹਿੰਦਾ ਦੇਖ ਪਹਿਲਾਂ ਤੂੰ ਰਹਿਮਤਾਂ ਬਰਸਾਈਆਂ, ਨਾਲ ਕਹਿੰਦਾ ਅੱਜ ਚਾਹ ਵੀ ਪਿਲਾਈ ਤੂੰ। ਬੱਲੇ ਉਹ ਬੱਲੇ ਬੱਲੇ ਬੱਲੇ। ਇਹ ਬਾਦਸ਼ਾਹੀ ਹੁੰਦੀ ਆ ਫਕੀਰਾਂ ਦੀ। ਆਪਣੀ ਮੌਜ ਦੇ ਵਿੱਚ ਉਹ ਜਾਣੀ ਰੱਬ ਨੂੰ ਗੱਲਾਂ ਕਰਦਾ ਜਾਂਦਾ, ਉਹਨੂੰ ਕਹਿੰਦਾ ਵੀ ਧੰਨ ਆ ਤੂੰ ਹਨਾ ਮਾਲਕਾ, ਜੋ ਵੀ ਤੈਂ ਦਿੱਤਾ ਕਹਿੰਦਾ ਬਸ ਸਿਰਾ ਹੀ ਆ। ਤੇ ਉਹ ਜਿੱਥੇ ਤੁਰਿਆ ਜਾਂਦਾ ਹੁੰਦਾ, ਜਿਹੜੇ ਰਾਹ ਦੇ ਉੱਤੇ, ਉਹ ਥੋੜ੍ਹੀ ਜਿਹੀ ਦੂਰ ਥੱਲੇ ਟੋਆ ਹੁੰਦਾ ਰਾਹ ਦੇ ਵਿੱਚ ਤੇ ਮੀਂਹ ਪੈਣ ਕਰਕੇ ਟੋਏ 'ਚ ਪਾਣੀ ਖੜ੍ਹਾ ਹੁੰਦਾ ਤੇ ਉਸੇ ਟੋਏ ਦੇ ਇੱਕ ਸਾਈਡ ਦੇ ਉੱਤੇ ਇੱਕ ਹਸਬੈਂਡ ਵਾਈਫ ਖੜ੍ਹੇ ਹੁੰਦੇ ਆ ਤੇ ਉਹਨਾਂ ਦੀ ਕਿਸੇ ਗੱਲ ਤੋਂ ਤਕਰਾਰ ਚੱਲਦੀ ਆ ਆਪਸ ਦੇ ਵਿੱਚ। ਤੇ ਫ਼ੱਕਰ ਰੱਬ ਨਾਲ ਗੱਲਾਂ ਮਾਰ ਬਾਤਾਂ ਮਾਰਦਾ ਤੁਰਿਆ ਜਾਂਦਾ ਤੇ ਉਹ ਜਿਵੇਂ ਬੱਚੇ ਦੇ ਮਨ ਦੇ ਵਿੱਚ ਸ਼ਰਾਰਤ ਆਉਂਦੀ ਆ, ਫ਼ੱਕਰ ਦੇ ਮਨ 'ਚ ਸ਼ਰਾਰਤ ਆਉਂਦੀ ਆ, ਤੁਰਿਆ ਜਾਂਦਾ ਪਾਣੀ ਦੇ ਵਿੱਚ ਪੈਰ ਮਾਰ ਦਿੰਦਾ। ਤੇ ਉਹ ਪਾਣੀ 'ਚ ਪੈਰ ਮਾਰਦਾ, ਆਪਣੀ ਮਸਤੀ 'ਚ ਤੁਰਿਆ ਜਾਂਦਾ, ਇਹਨੂੰ ਕੋਈ ਦੀਨ ਦੁਨੀਆ ਦੇ ਨਾਲ ਉਹ ਨਹੀਂ ਹੈਗਾ ਲੈਣ ਦੇਣ। ਤੇ ਉਹ ਪਾਣੀ ਦੇ ਵਿੱਚੋਂ ਕਿਤੇ ਦੋ ਚਾਰ ਛਿੱਟੇ ਉਹ ਬੁੜੀ ਦੇ ਪੈਰਾਂ 'ਤੇ ਪੈ ਜਾਂਦੇ ਨੇ। ਉਹ ਬੁੜੀ ਹੁਣ ਪਹਿਲਾਂ ਹੀ ਘਰ ਵਾਲੇ ਨਾਲ ਤਕਰਾਰ ਕਰਨ ਲੱਗੀ ਹੁੰਦੀ ਆ। ਘਰ ਵਾਲੇ ਨੂੰ ਕਹਿੰਦੀ, ਦੇਖ ਕਹਿੰਦੀ ਵੀ ਉਹਨੇ ਕਹਿੰਦੀ ਬੰਦੇ ਨੇ ਮੇਰੇ ਉੱਤੇ ਪਾਣੀ ਦੇ ਛਿੱਟੇ ਪਾਤੇ ਗੰਦੇ ਪਾਣੀ ਦੇ, ਵੀ ਤੈਨੂੰ ਤਾਂ ਕਹਿੰਦੀ ਉਹਦੇ ਨਾਲ ਵੀ ਕੋਈ ਫਰਕ ਨਹੀਂ ਪਿਆ। ਉਹ ਹੁਣ ਪਹਿਲਾਂ ਹੀ ਤਕਰਾਰ ਚੱਲਦੀ ਹੁੰਦੀ ਆ, ਘਰ ਵਾਲੇ ਨੂੰ ਗੁੱਸਾ ਆਇਆ ਹੁੰਦਾ, ਉਹ ਆਪਣੀ ਘਰ ਵਾਲੀ ਦਾ ਸਾਰਾ ਗੁੱਸਾ ਆ ਕੇ ਫ਼ੱਕਰ 'ਤੇ ਲਾਹ ਦਿੰਦਾ, ਉਹਦੇ ਉਹਨੂੰ ਗਲ ਤੋਂ ਫੜ ਕੇ ਤੇ ਉਹਦੇ ਮਾਰਨਾ ਸ਼ੁਰੂ ਕਰਦਾ। ਹੁਣ ਉਹ ਜਦੋਂ ਮਾਰਦਾ, ਫ਼ੱਕਰ ਮੂੰਹ ਉੱਪਰ ਨੂੰ ਕਰਕੇ ਰੱਬ ਵੱਲ ਨੂੰ, ਫਿਰ ਆਪਣੇ ਮਨ ਦੇ ਵਿੱਚ ਕਹਿੰਦਾ, ਕਹਿੰਦਾ ਵਾਹ ਓਏ ਰੱਬਾ, ਕਹਿੰਦਾ ਦੇਖ ਲਾ ਵੀ ਮੇਰਾ ਤਾਂ ਇੱਕ ਤੂੰ ਹੀ ਆ, ਕਹਿੰਦਾ ਇਹਦਾ ਕਹਿੰਦਾ ਬੁੜੀ ਦਾ ਖਸਮ ਸੀਗਾ, ਕਹਿੰਦਾ ਇੱਕ ਪਾਣੀ ਦੇ ਛਿੱਟਿਆਂ ਦੇ ਪਿੱਛੇ ਕਹਿੰਦਾ ਦੇਖ ਮੇਰਾ ਕੀ ਹਾਲ ਕਰਤਾ।
ਹਨਾ, ਤੇਰੀ ਮਰਜ਼ੀ ਆ। ਕਹਿੰਦਾ ਕਦੇ ਕਹਿੰਦਾ ਤੂੰ ਰਹਿਮਤਾਂ ਦੇ ਮੀਂਹ ਬਰਸਾ ਦਿੰਨਾ, ਕਦੇ ਤੂੰ ਚਾਹ ਪਿਆ ਦਿੰਨਾ ਆ, ਕਹਿੰਦਾ ਵਿੱਚ ਹੀ ਕਹਿੰਦਾ ਛਿੱਤਰ ਵੀ ਲਵਾਤੇ, ਹਨਾ। ਇੱਦਾਂ ਆਪਣੇ ਰੱਬ ਨਾਲ ਉਹ ਗੱਲਾਂ ਬਾਤਾਂ ਕਰਦਾ। ਤੇ ਉਹ ਜਦ ਨੂੰ ਲੋਕ ਇਕੱਠੇ ਹੋ ਜਾਂਦੇ ਆ ਵੀ ਬਾਈ ਫ਼ੱਕਰ ਬੰਦਾ ਵੀ ਕਾਹਨੂੰ ਮਾਰੀ ਜਾਂਦਾ ਨਾ, ਛੁਡਾ ਦਿੰਦੇ ਨੇ। ਚੱਲ ਉਹ ਆਪਣਾ ਫ਼ੱਕਰ ਤੁਰ ਪੈਂਦਾ, ਇੱਧਰ ਇਹ ਆਪਣੀ ਘਰ ਵਾਲੀ ਕੋਲੇ ਮੁੜ ਕੇ ਚਲੇ ਜਾਂਦਾ। ਉਹ ਫ਼ੱਕਰ ਥੋੜ੍ਹੀ ਦੂਰ ਜਾਂਦਾ, ਮਨ ਦੇ ਵਿੱਚ ਪਤਾ ਨਹੀਂ ਕੀ ਆਉਂਦਾ, ਮੌਜ ਦੇ ਵਿੱਚ ਹੁੰਦਾ, ਉੱਥੋਂ ਫਿਰ ਪਿੱਛੇ ਨੂੰ ਮੁੜ ਆਉਂਦਾ। ਉਹ ਜਦੋਂ ਪਿੱਛੇ ਨੂੰ ਮੁੜ ਕੇ ਆਉਂਦਾ ਤਾਂ ਕੀ ਦੇਖਦਾ ਵੀ ਉਸੇ ਜਗ੍ਹਾ ਦੇ ਉੱਤੇ ਇਕੱਠ ਹੋਇਆ ਹੁੰਦਾ, ਬੁੜੀ ਰੋਂਦੀ ਆ, ਘਰ ਵਾਲਾ ਉਹਦਾ ਕੋਲੇ ਪਿਆ ਹੁੰਦਾ ਤੇ ਲੋਕ ਖੜ੍ਹੇ ਹੁੰਦੇ ਆ ਨਾ। ਲੋਕ ਉਹਨੂੰ ਬੁੜੀ ਨੂੰ ਕਹਿੰਦੇ ਆ ਵੀ ਇਹ ਤੇਰੀ ਤੈਨੂੰ ਤਾਂ ਹੀ ਸਜ਼ਾ ਮਿਲੀ ਆ ਵੀ ਤੁਸੀਂ ਉਹ ਫ਼ੱਕਰ ਬੰਦੇ ਨੂੰ ਤੇਰੇ ਘਰ ਵਾਲੇ ਨੇ ਕੁੱਟਿਆ ਸੀ। ਅਸਲ 'ਚ ਹੁੰਦਾ ਕੀ ਆ ਕਿ ਉਹ ਬੰਦਾ ਜਦੋਂ ਫ਼ੱਕਰ ਨੂੰ ਕੁੱਟ ਕੇ ਵਾਪਸ ਜਾਣ ਲੱਗਦਾ ਤਾਂ ਉਹਦਾ ਪੈਰ ਤਿਲਕਦਾ, ਤਿਲਕ ਕੇ ਤੇ ਉਹ ਰੋਡ 'ਤੇ ਡਿੱਗ ਪੈਂਦਾ, ਡਿੱਗਣ ਦੇ ਨਾਲ ਹੀ ਉਹਦੀ ਲੱਤ ਤੇ ਬਾਂਹ ਟੁੱਟ ਜਾਂਦੀ ਆ। ਤੇ ਹੁਣ ਉਹ ਕੋਲੇ ਉਹਦੀ ਘਰ ਵਾਲੀ ਬੈਠੀ ਰੋਂਦੀ ਆ, ਹਨਾ, ਵੀ ਮੇਰੇ ਘਰ ਵਾਲੇ ਦੇ ਸੱਟਾਂ ਲੱਗੀਆਂ। ਜਦ ਨੂੰ ਫ਼ੱਕਰ ਕੋਲੇ ਆ ਜਾਂਦਾ, ਕੋਈ ਬੰਦਾ ਫ਼ੱਕਰ ਨੂੰ ਦੇਖ ਕੇ ਉਹ ਘਰ ਵਾਲੀ ਨੂੰ ਉਹਦੀ ਨੂੰ ਕਹਿੰਦਾ ਵੀ ਉਹ ਫ਼ੱਕਰ ਆ ਗਿਆ, ਵੀ ਉਹਨੂੰ ਦੁਬਾਰਾ ਜਾ ਕੇ ਉਹਦੇ ਕੋਲੋਂ ਮਾਫੀ ਮੰਗ, ਹਨਾ। ਤੇ ਉਹ ਬੁੜੀ ਉੱਠਦੀ ਆ, ਉੱਠ ਕੇ ਫੇਰ ਆ ਜਾਂਦੀ ਆ ਉਹਦੇ ਕੋਲੇ, ਆ ਕੇ ਕਹਿੰਦੀ ਵੀ ਆਹ ਦੇਖ ਲੈ, ਕਹਿੰਦੀ ਮੇਰੇ ਘਰ ਵਾਲੇ ਨੇ ਤੈਨੂੰ ਮਾੜਾ ਜਿਹਾ ਕਹਿੰਦੀ ਕੁੱਟ ਕੀ ਦਿੱਤਾ, ਕਹਿੰਦੀ ਆ ਤੈਂ ਮੇਰੇ ਘਰ ਵਾਲੇ ਨੂੰ ਸ਼ਰਾਪ ਦੇਤਾ, ਤੇ ਉਹ ਦੇਖ ਲੈ ਕਹਿੰਦੀ ਮੇਰਾ ਘਰ ਵਾਲਾ ਤਿਲਕ ਕੇ ਡਿੱਗ ਪਿਆ, ਉਹਦੀਆਂ ਲੱਤਾਂ ਤੇ ਬਾਹਾਂ ਟੁੱਟ ਗਈਆਂ। ਫ਼ੱਕਰ ਉੱਪਰ ਨੂੰ ਮੂੰਹ ਕਰਦਾ ਰੱਬ ਵੱਲ ਨੂੰ ਤੇ ਥੋੜ੍ਹਾ ਜਿਹਾ ਹੱਸਦਾ, ਹੱਸ ਕੇ ਉਹਨੂੰ ਕਹਿੰਦਾ, ਉਹਨੂੰ ਬੁੜੀ ਨੂੰ ਕਹਿੰਦਾ, ਦੇਖ ਤੇਰੇ 'ਤੇ ਪਏ ਪਾਣੀ ਦੇ ਛਿੱਟੇ, ਤੇਰੇ ਖਸਮ ਨੂੰ ਗੁੱਸਾ ਆਇਆ ਤੇ ਉਹਨੇ ਮੇਰੇ ਚਪੇੜਾਂ ਲਾਤੀਆਂ। ਕਹਿੰਦਾ ਹੁਣ ਮੇਰੇ ਚਪੇੜਾਂ ਲੱਗੀਆਂ ਉਹਦੇ ਕਰਕੇ ਕਹਿੰਦਾ ਮੇਰੇ ਖਸਮ ਨੂੰ ਗੁੱਸਾ ਆ ਗਿਆ ਤੇ ਉਹਨੇ ਕਹਿੰਦਾ ਤੇਰੇ ਘਰ ਵਾਲੇ ਦੀਆਂ ਲੱਤਾਂ ਬਾਹਾਂ ਤੋੜਤੀਆਂ। ਹਿਸਾਬ ਹੋ ਗਿਆ ਬਰਾਬਰ, ਤੇਰਾ ਖਸਮ ਤੈਨੂੰ ਦਿਸਦਾ, ਮੇਰਾ ਖਸਮ ਕਹਿੰਦਾ ਮੈਨੂੰ ਹੀ ਦਿਸਦਾ, ਉਹ ਕਿਸੇ ਨੂੰ ਨਹੀਂ ਦਿਸਦਾ। ਇੰਨੀ ਗੱਲ ਕਹਿ ਕੇ ਹੱਸਦਾ ਹੱਸਦਾ ਫ਼ੱਕਰ ਉੱਥੋਂ ਲੰਘ ਜਾਂਦਾ। ਤੇ ਬੁੜੀ ਦੇ ਕੋਈ ਖਾਨੇ ਨਹੀਂ ਪੈਂਦੀ ਗੱਲ, ਹਨਾ, ਤੇ ਉਹ ਚੱਕਦੀ ਆਪਦੇ ਘਰ ਵਾਲੇ ਨੂੰ, ਚੱਕ ਕੇ ਹੌਸਪੀਟਲ ਨੂੰ ਤੁਰ ਪੈਂਦੀ ਆ। ਤੇ ਫ਼ੱਕਰ ਆਪਣੇ ਰੱਬ ਨੂੰ ਫਿਰ ਉਹੀ ਗੱਲਾਂ ਬਾਤਾਂ ਮਾਰਦਾ ਵੀ ਧੰਨ ਆ ਓਏ ਮਾਲਕਾ, ਮੰਨ ਗਿਆ ਕਹਿੰਦਾ ਅੱਜ ਤੂੰ ਆਪਦੇ ਕਹਿੰਦਾ ਬੱਚੇ ਦਾ ਤੂੰ ਕਹਿੰਦਾ ਦੁੱਖ ਸਮਝਿਆ ਤੇ ਬਦਲਾ ਵੀ ਲਿਆ, ਧੰਨ ਆ ਤੂੰ, ਧੰਨ ਆ ਤੂੰ, ਧੰਨ ਆ। ਬਸ ਧੰਨ ਧੰਨ ਕਰਦਾ ਫ਼ੱਕਰ ਆਪਣੇ ਰਾਹ ਪੈ ਜਾਂਦਾ। ਵਾਕਈ ਜਿਹਦਾ ਖਸਮ ਉਹ ਅਕਾਲ ਪੁਰਖ ਵਾਹਿਗੁਰੂ ਹੋਵੇ ਨਾ, ਉਸ ਬੰਦੇ ਨੂੰ ਵੈਸੇ ਵੀ ਆਪਾਂ ਨੂੰ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਗੁੱਸਾ ਨਹੀਂ ਰੱਖਣਾ ਚਾਹੀਦਾ, ਨਾ ਹੀ ਆਪਾਂ ਨੂੰ ਕਦੇ ਬਦਲਾ ਲੈਣ ਬਾਰੇ ਸੋਚਣਾ ਚਾਹੀਦਾ। ਇਹ ਚੀਜ਼ਾਂ ਬੜੀਆਂ ਛੋਟੇ ਲੈਵਲ ਦੀਆਂ ਗੱਲਾਂ ਨੇ। ਜੇ ਤੁਸੀਂ ਪਰਮਾਤਮਾ ਦੇ ਰਾਹ 'ਤੇ ਤੁਰਦੇ ਹੋ ਜਾਂ ਜੇ ਤੁਹਾਨੂੰ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਭਰੋਸਾ ਨਾ, ਤਾਂ ਤੁਸੀਂ ਕਦੇ ਵੀ ਕਿਸੇ ਦਾ ਮਾੜਾ ਨਾ ਸੋਚੋ। ਜੇ ਤੁਹਾਡੇ ਨਾਲ ਕੋਈ ਮਾੜਾ ਕਰ ਗਿਆ, ਉਹਦੇ ਕਰਮਾਂ ਦੀ ਸਜ਼ਾ ਉਹਨੂੰ ਮਿਲੂਗੀ ਮਿਲੂਗੀ ਉਹ ਪਰਮਾਤਮਾ ਵੱਲੋਂ। ਧੰਨਵਾਦ, ਜਿਉਂਦੇ ਵਸਦੇ ਰਹੋ।